ਖਾਲਸਾ ਦੀ ਟੀਮ ਪਹੁੰਚੀ ਹੈ ਜਿੱਥੇ। ਸੋ ਖਾਲਸਾ ਦੀ ਟੀਮ ਰੈਸਕਿਊ ਕਰਨ ਲਈ ਪਹੁੰਚੀ ਹੈ ਜੀ। ਉਹ ਬੰਦਾ ਮਿਲ ਗਿਆ ਸਾਨੂੰ, ਪਤਾ ਨਹੀਂ ਵਿਚਾਰਾ ਕੌਣ ਆ। ਸੋ ਟੀਮ ਪਹੁੰਚੇ ਇੱਥੇ ਸਾਡੇ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਓਏ, ਖਾਲਸਾ ਦੀ ਟੀਮ ਪਹੁੰਚੀ ਆ। ਭਾਜੀ, ਆ ਮਾੜਾ, ਆਓ, ਆਓ, ਆਓ। ਵਿਚਾਰੇ ਆ ਬਜ਼ੁਰਗ ਨੇ, ਹੁਣ ਐਂਬੂਲੈਂਸ ਨੂੰ ਫੋਨ ਕੀਤਾ, ਇਹਨਾਂ ਨੂੰ ਲੈ ਕੇ ਜਾ ਰਹੇ ਆ ਡਾਕਟਰੀ ਸਹਾਇਤਾ ਲਈ। ਵਾਹਿਗੁਰੂ ਮਿਹਰ ਕਰੇ। ਭਾਜੀ, ਸੀਪੀਆਰ ਦਿੱਤਾ ਜਾ ਰਿਹਾ। ਸੀਪੀਆਰ ਦਿੱਤਾ ਜਾ ਰਿਹਾ।
ਹਾਂ, ਭਗਤਾਂ ਦਾ। ਜਲਦੀ ਕਰੋ।
ਟਰੈਕਟਰ ਤੇ ਪਾ ਕੇ ਇੱਥੋਂ, ਜਿੱਥੇ ਪਾਣੀ ਇੰਨੀ ਆ ਸੜਕ ਤੇ, ਟਰੈਕਟਰ ਤੇ ਪਾ ਕੇ ਅਸੀਂ ਲੈ ਕੇ ਜਾ ਰਹੇ ਹਾਂਗੇ। ਪਰੇ ਹੋ ਜਾਓ। ਵੀਰ ਨੂੰ ਪਾ ਕੇ ਡਾਕਟਰੀ ਸਹਾਇਤਾ ਲਈ ਲੈ ਕੇ ਜਾ ਰਹੇ ਆ। ਐਂਬੂਲੈਂਸ ਉੱਥੇ ਖੜੀ ਆ।
ਲਾ ਬੰਦਾ ਲਾਓ ਛੇਤੀ, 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 ਛੇਤੀ। ਫੜੋ, ਫੜੋ, ਫੜੋ।
ਉਹ ਪਾਣੀ ਕੱਢਿਆ, ਪਾਣੀ।